ਅਗਰ ਤੁਸੀਂ ਵੀ 27, 28 ਅਤੇ 29 ਜੂਨ ਨੂੰ ਮੰਡੀ ਰੋਡ ਫਗਵਾੜਾ ਵਿਖੇ ਖਰੀਦਦਾਰੀ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਡੇ ਲਈ ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਕਲਾਥ ਮਰਚੈਂਟ ਐਸੋਸੀਏਸ਼ਨ ਗਾਂਧੀ ਚੌਂਕ ਮੰਡੀ ਰੋਡ ਫਗਵਾੜਾ ਦੇ ਸਮੂਹ ਮੈਂਬਰਾਂ ਨੇ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਨੂੰ ਗਰਮੀਆਂ ਦੀਆਂ ਛੁੱਟੀਆਂ ਕਰਕੇ ਆਪੋ ਆਪਣੇ ਅਦਾਰੇ ਬੰਦ ਰੱਖਣ ਦਾ ਫੈਸਲਾ ਲਿਆ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਪ੍ਰਧਾਨ ਕਰਿਆਨਾ ਮਰਚੈਂਟ ਐਸੋਸੀਏਸ਼ਨ ਨੇ ਦੱਸਿਆ ਕਿ ਇਹ ਤਿੰਨੋਂ ਦਿਨ ਮੰਡੀ ਰੋਡ ਨਾਲ ਸੰਬੰਧਿਤ ਕੱਪੜੇ ਦੀਆਂ ਦੁਕਾਨਾਂ, general store, readymade, ਅਟੈਚੀ store, ਬਰਤਨ ਸਟੋਰ ਅਤੇ ਕਰਿਆਨਾ ਸਟੋਰ ਦੀਆਂ ਸਾਰੀਆਂ ਦੁਕਾਨਾਂ ਬੰਦ ਰਹਿਣਗੀਆਂ। ਉਨ੍ਹਾਂ ਸਮੂਹ ਦੁਕਾਨਦਾਰਾਂ ਨੂੰ ਜਿੱਥੇ ਇਨ੍ਹਾਂ ਦਿਨਾਂ ਵਿੱਚ ਟੂਰ ਤੇ ਜਾਣ ਸਮੇਂ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਨ੍ਹਾਂ ਦਿਨਾਂ ਵਿੱਚ ਆਪਣੀ ਦੁਕਾਨ ਨੂੰ ਬਿਲਕੁਲ ਵੀ ਨਾ ਖੋਲ੍ਹਣ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ report.
Cloth Merchant Association Phagwara as a president ਵੱਲੋਂ ਹਰ ਸਾਲ ਦੀ ਤਰ੍ਹਾਂ ਗਰਮੀ ਦੀਆਂ 3 ਦਿਨ ਲਈ ਕੱਪੜੇ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਦਿਨ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, 27, 28, 29 ਜੂਨ, 3 ਦਿਨ ਪੂਰੇ ਕਲੋਥ ਮਰਚੈਂਟ ਐਸੋਸੀਏਸ਼ਨ ਫਗਵਾੜਾ ਦੀਆਂ ਕੱਪੜੇ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਮੈਂ ਗਾਹਕਾਂ ਨੂੰ ਅਪੀਲ ਕਰਦਾ ਵੀ ਜਿਨ੍ਹਾਂ ਨੇ ਵੀ ਕੋਈ ਸ਼ਾਪਿੰਗ ਲਈ ਬਾਜ਼ਾਰ ਆਉਣਾ ਹੈ, ਉਹ ਜਾਂ ਤਾਂ ਇਹਨਾਂ 3 ਦਿਨਾਂ ਤੋਂ ਪਹਿਲਾਂ ਆਉਣ ਜਾਂ ਬਾਅਦ ਚੋਂ ਆਉਣ, ਕਿਉਂਕਿ ਬੰਗਾ ਰੋਡ ਦੀਆਂ ਦੁਕਾਨਾਂ, ਬਾਜ਼ਾਰ ਬੰਸਾਂ ਵਾਲਿਆਂ ਦੀਆਂ ਦੁਕਾਨਾਂ, ਗਊਸ਼ਾਲਾ ਰੋਡ ਦੀਆਂ ਦੁਕਾਨਾਂ, ਗੁਰੂ ਨਾਨਕ ਮਾਰਕੀਟ ਦੀਆਂ ਦੁਕਾਨਾਂ, ਭਗਵਾਨ ਬਾਲਮੀਕੀ ਚੌਂਕ ਦੀਆਂ ਦੁਕਾਨਾਂ, ਇਹ 3 ਦਿਨ ਲਈ ਬੰਦ ਰਹਿਣਗੀਆਂ। 27, 28, 29 ਜੂਨ, ਦਿਨ ਸ਼ੁੱਕਰ, ਸ਼ਨੀ ਤੇ ਐਤਵਾਰ।
ਸਤਿ ਸ੍ਰੀ ਅਕਾਲ ਜੀ, ਰਕੇਸ਼ ਬਾਂਗਾ, ਬਾਂਗਾ ਕਲੋਥ ਸਟੋਰ ਤੋਂ, ਕਲੋਥ ਮਰਚੈਂਟ ਐਸੋਸੀਏਸ਼ਨ ਮੰਡੀ ਰੋਡ ਪ੍ਰੈਜ਼ੀਡੈਂਟ ਬੋਲ ਰਿਹਾ ਜੀ। ਬੇਨਤੀ ਕਰਨੀ ਹੈ ਸ਼ਹਿਰ ਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਕਿ ਸਾਡਾ ਗਰਮੀਆਂ ਦੀ ਛੁੱਟੀਆਂ ਕਰਕੇ 27, 28, 29 ਜੂਨ, ਸ਼ੁੱਕਰ, ਸ਼ਨੀ, ਇਤਵਾਰ ਨੂੰ 3 ਦਿਨ ਲਈ ਸਾਡਾ ਫਗਵਾੜਾ ਸ਼ਹਿਰ ਬਾਜ਼ਾਰ, ਸਾਡਾ ਕੱਪੜੇ ਦੀ ਦੁਕਾਨਾਂ, ਜਨਰਲ ਸਟੋਰ, ਕਰਿਆਨਾ ਸਟੋਰ ਤੇ ਨਾਲ ਜਿਹੜੇ ਸਾਡੇ ਨਾਲ ਲੱਗਦੀਆਂ ਵਾ ਰੈਡੀਮੇਡ ਸਟੋਰ, ਅਟੈਚੀ ਸਟੋਰ, ਸਾਰੇ ਬੰਦ ਰਹਿਣਗੇ। ਤੇ ਅਸੀਂ ਪਿੰਡ ਵਾਲਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ 3 ਦਿਨ 'ਚ ਆ ਕੇ ਗਰਮੀਆਂ ਨੂੰ ਆਪਣਾ ਸਮੇਂ ਨਾ ਵੇਸਟ ਕਰਨ, ਉਹ ਆਪਣਾ ਘਰ ਜਾਣ, ਇੰਜੋਏ ਉਹ ਵੀ ਕਰਨ। ਤੇ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਦੁਕਾਨਦਾਰ ਜਾ ਕੇ ਵੀ ਘੁੰਮਣ ਜਾਣ, ਸੇਫ ਜਗ੍ਹਾ ਜਾਣ, ਫੈਮਿਲੀ ਵਿੱਚ ਇੰਜੋਏ ਕਰਨ, ਉਹ ਸੇਫਟੀ ਰਹਿਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਕਲੂਚਾ, ਪ੍ਰੈਜ਼ੀਡੈਂਟ, ਕਰਿਆਨਾ ਐਸੋਸੀਏਸ਼ਨ ਫਗਵਾੜਾ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਦਾ, 27, 28, 29 ਨੂੰ ਮਾਰਕੀਟ ਸਾਰੀ ਬੰਦ ਆ। ਸਾਰੇ ਹੀ ਆਪਣੇ ਪਰਿਵਾਰ ਦੇ ਨਾਲ ਜਿੱਥੇ ਵੀ ਤੁਸੀਂ ਜਾਣਾ ਘੁੰਮਣ ਫਿਰਨ ਆਪਣੇ ਟ੍ਰਿਪ ਤੇ, ਬੜੇ ਸੇਫਟੀ ਦੇ ਨਾਲ, ਬੜੇ ਆਰਾਮ ਦੇ ਨਾਲ ਆਪਣੇ ਪਰਿਵਾਰ ਨੂੰ ਲੈ ਕੇ ਜਾਓ। ਤੇ ਛੁੱਟੀਆਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਵੀ ਦੁਕਾਨਦਾਰ ਆਪਣਾ ਦੁਕਾਨ ਖੋਲ੍ਹ ਕੇ ਕਾਰੋਬਾਰ ਨਾ ਕਰੇ, ਆਪਣੀਆਂ ਦੁਕਾਨਾਂ ਬੰਦ ਰੱਖਣ। Thanks.